ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਇਸ ਚੈਨਲ ਵਿੱਚ ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਪਾਉਂਦੇ ਹਾਂ, ਜੋ ਕਿ ਮਾਲਕ ਵੇਚਣ ਲਈ ਕਹਿੰਦੇ ਨੇ ਜੀ। ਆਪਣੇ ਕਿਸੇ ਵੀ ਤਰ੍ਹਾਂ ਦੇ ਵਿਕਾਊ ਘਰ, ਕੋਠੀ ਦੀ ਵੀਡੀਓ ਫ੍ਰੀ ਵਿੱਚ ਚੈਨਲ ਤੇ ਪਵਾਉਣ ਲਈ ਤੁਸੀਂ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਸਕਰੀਨ ਤੇ ਦਿੱਤੇ ਗਏ ਨੰਬਰ ਤੇ WhatsApp ਕਰ ਸਕਦੇ ਹੋ ਜੀ। ਤੁਸੀਂ ਪੰਜਾਬ ਦੇ ਜਿਹੜੇ ਮਰਜ਼ੀ ਪਿੰਡ ਅਤੇ ਸ਼ਹਿਰ ਵਿੱਚੋਂ ਵੀਡੀਓ ਬਣਾ ਕੇ ਭੇਜ ਸਕਦੇ ਹੋ, ਨਾਲ ਫੋਟੋਆਂ ਵੀ ਖਿੱਚ ਕੇ ਭੇਜ ਦਿਓ ਫਰੰਟ ਦੀਆਂ। ਸਭ ਤੋਂ ਪਹਿਲਾਂ ਤੁਸੀਂ ਗਲੀ ਚੈੱਕ ਕਰ ਲਓ। ਗਲੀ ਕਾਫੀ ਖੁੱਲ੍ਹੀ ਡੁੱਲੀ ਬਣੀ ਹੋਈ ਹੈ, ਜਿੱਦਾਂ ਮਰਜ਼ੀ ਤੁਸੀਂ ਕੋਠੀ ਦੇ ਅੱਗੇ ਕਾਰ ਲਗਾ ਸਕਦੇ ਹੋ ਤੇ ਕਾਰ ਕੋਠੀ ਦੇ ਅੰਦਰ ਵੀ ਲੱਗ ਜਾਂਦੀ ਹੈ। ਤੇ ਫਰੰਟ ਤੁਸੀਂ ਸਾਰੀ ਦੇਖ ਹੀ ਲਈ ਹੈ ਜੀ, ਫਰੰਟ ਬਹੁਤ ਸੋਹਣੀ ਬਣੀ ਹੋਈ ਹੈ। ਸਟੀਲ ਦਾ ਗੇਟ ਲੱਗਾ ਹੋਇਆ, ਐਂਟਰੀ ਤੇ ਸਾਰੀ ਟਾਇਲ ਲੱਗੀ ਹੋਈ ਹੈ। ਇੱਕ ਪਾਸੇ ਵਾਸ਼ਰੂਮ ਬਣਿਆ ਹੋਇਆ, ਨਾਲ ਬਾਹਰ ਵਾਸ਼ ਬੇਸਿਨ ਲੱਗਾ ਹੋਇਆ। ਤੇ ਜਦੋਂ ਆਪਾਂ ਕੋਠੀ ਦੀ ਐਂਟਰੀ ਕਰਦੇ ਹਾਂ, ਮੇਨ ਐਂਟਰੀ, ਉੱਥੇ ਦੋ ਦਰਵਾਜ਼ੇ ਲੱਗੇ ਹੋਏ ਹਨ, ਜਾਲੀ ਵਾਲਾ ਤੇ ਪਲਾਈ ਵਾਲਾ। ਅੰਦਰਲੇ ਪਾਸੇ ਪੌੜੀਆਂ ਉੱਪਰ ਚੜ੍ਹਦੀਆਂ ਹਨ। ਟਾਇਲ ਦਾ, ਪੇਂਟ ਦਾ ਸਾਰਾ ਕੰਮ ਓਕੇ ਰਿਪੋਰਟ ਹੋਇਆ ਹੋਇਆ ਤੇ ਛੱਤ ਤੇ ਡਾਊਨ ਸੀਲਿੰਗ ਦਾ ਕੰਮ ਵੀ ਸਾਰਾ ਓਕੇ ਰਿਪੋਰਟ ਹੋਇਆ ਹੋਇਆ ਜੀ। ਲੋਬੀ ਦੀ ਡਾਊਨ ਸੀਲਿੰਗ ਤੁਸੀਂ ਦੇਖ ਹੀ ਲਈ ਹੈ। ਇਸ ਕੋਠੀ ਦੀ ਜਗ੍ਹਾ ਅੱਠ ਮਰਲੇ ਹੈ ਤੇ ਇੱਕ ਸਾਈਡ ਤੇ ਆ ਡਰਾਇੰਗ ਰੂਮ ਬਣਿਆ ਹੋਇਆ। ਡਰਾਇੰਗ ਰੂਮ ਤੇ ਵੀ ਸਾਰੇ ਡਾਊਨ ਸੀਲਿੰਗ ਦਾ ਕੰਮ ਹੋਇਆ ਹੋਇਆ ਤੇ ਡਰਾਇੰਗ ਰੂਮ ਕਾਫੀ ਖੁੱਲ੍ਹਾ ਡੁੱਲ੍ਹਾ ਬਣਿਆ ਹੋਇਆ ਜੀ। ਲੋਬੀ ਵਿੱਚ ਐਲ ਈ ਡੀ ਪੈਨਲ ਵੀ ਲੱਗਾ ਹੋਇਆ। ਇਸ ਕੋਠੀ ਵਿੱਚ ਟੋਟਲ ਚਾਰ ਬੈੱਡਰੂਮ ਬਣੇ ਹੋਏ ਹਨ ਤੇ ਪੰਜ ਵਾਸ਼ਰੂਮ ਬਣੇ ਹੋਏ ਹਨ। ਇੱਕ ਸਟੋਰ ਰੂਮ ਬਣਿਆ ਹੋਇਆ, ਇੱਕ ਕਿਚਨ ਬਣੀ ਹੋਈ ਹੈ। ਤੁਹਾਨੂੰ ਸਾਰਾ ਕੁਝ ਦਿਖਾ ਦਿੰਨੇ ਆ, ਤੁਸੀਂ ਵੀਡੀਓ ਸਾਰੀ ਦੇਖੋ। ਤੁਹਾਨੂੰ ਮਾਲਕਾਂ ਦਾ ਨੰਬਰ ਵੀ ਦੇ ਦਾਂਗੇ ਸਕਰੀਨ ਤੇ, ਤੁਹਾਨੂੰ ਐਡਰੈਸ ਵੀ ਦੱਸ ਦਿੰਨੇ ਆ। ਪਹਿਲਾਂ ਤੁਸੀਂ ਸਾਰੀ ਕੋਠੀ ਇੱਕ ਵਾਰੀ ਦੇਖ ਲਓ। ਫਸਟ ਬੈੱਡਰੂਮ ਤੁਸੀਂ ਦੇਖ ਲਿਆ, ਇਹਦੇ ਨਾਲ ਵਾਸ਼ਰੂਮ ਅਟੈਚ ਬਣਿਆ ਹੋਇਆ। ਵਾਸ਼ਰੂਮ ਵਿੱਚ ਸਾਰੀ ਟਾਇਲ ਲੱਗੀ ਹੋਈ ਹੈ, ਛੱਤ ਤੱਕ ਟਾਇਲ ਲੱਗੀ ਹੋਈ ਹੈ ਜੀ। ਛੱਤ ਤੇ ਪੀ ਵੀ ਸੀ ਦਾ ਕੰਮ ਵੀ ਹੋਇਆ ਹੋਇਆ। ਅੱਜ ਪਿਛਲੇ ਪਾਸੇ ਰੂਮ ਦੇ ਵਾਸ਼ਿੰਗ ਏਰੀਆ ਬਣਾਇਆ ਹੋਇਆ ਤੇ ਤੁਹਾਨੂੰ ਇਹਦੇ ਨਾਲ ਇੱਕ ਹੋਰ ਰੂਮ ਬਣਿਆ, ਉਹ ਵੀ ਦਿਖਾ ਦਿੰਨੇ ਆ ਜੀ।
ਅੱਜ ਹੀ ਦੂਜਾ ਬੈੱਡਰੂਮ ਬਣਿਆ ਹੋਇਆ। ਇਹਦੇ ਨਾਲ ਵੀ ਪਹਿਲੇ ਬੈੱਡਰੂਮ ਵਾਂਗੂ ਡਰੈਸਿੰਗ ਵੀ ਅਟੈਚ ਹੈ ਅਤੇ ਵਾਸ਼ਰੂਮ ਵੀ ਅਟੈਚ ਹੈ। ਨਾਲ ਕਬਰਡ ਦਾ ਕੰਮ ਵੀ ਹੋਇਆ ਹੈ ਸਾਰਾ, ਅਲਮਾਰੀਆਂ ਵਗੈਰਾ ਦਾ। ਆਹ ਦੇਖੋ ਜੀ, ਆਹ ਵਾਸ਼ਰੂਮ ਬਣਿਆ ਹੋਇਆ। ਟਾਇਲ ਸਾਰੀ ਫਰਸ਼ ਤੇ, ਦੀਵਾਰਾਂ ਤੇ ਅਤੇ ਪੀਵੀਸੀ ਦਾ ਛੱਤ ਤੇ ਕੰਮ ਸਾਰਾ ਹੋਇਆ ਹੋਇਆ। ਟੂਟੀਆਂ ਤੇ ਸ਼ਾਵਰ ਦਾ ਕੰਮ ਵੀ ਹੋਇਆ ਹੋਇਆ ਸਾਰਾ। ਇਹ ਵੀ ਰੂਮ ਕਾਫੀ ਖੁੱਲ੍ਹਾ ਡੁੱਲ੍ਹਾ ਬਣਿਆ ਹੋਇਆ ਤੇ ਇਹਦੇ ਨਾਲ ਅਟੈਚ ਸਟੋਰ ਰੂਮ ਬਣਿਆ, ਉਹ ਵੀ ਦਿਖਾ ਦਿੰਦੇ ਹਾਂ ਤੁਹਾਨੂੰ।
You know, ain't never let you go. You're mine, oh, just so you know, you're mine for sure.
ਇਸ ਕੋਠੀ ਨੂੰ ਬਣੇ ਨੂੰ ਹਜੇ ਦੋ ਤੋਂ ਤਿੰਨ ਸਾਲ ਹੀ ਹੋਏ ਹੈ। ਨਵੀਂ ਕੋਠੀ ਸਾਰੀ ਬਣੀ ਹੈ ਇਹ। ਆਹ ਦੇਖੋ ਜੀ, ਆਹ ਕਿਚਨ ਬਣੀ ਹੋਈ ਹੈ। ਕਿਚਨ ਵਿੱਚ ਵੀ ਸਾਰੀ ਟਾਇਲ ਵਗੈਰਾ ਲੱਗੀ ਹੋਈ ਹੈ, ਕਬਰਡ ਦਾ ਕੰਮ ਸਾਰਾ ਹੋਇਆ ਹੋਇਆ, ਚਿਮਨੀ ਵੀ ਲੱਗੀ ਹੋਈ ਹੈ ਤੇ ਇੱਕ ਸਾਈਡ ਤੇ ਖਿੜਕੀ ਲੱਗੀ ਹੈ ਵੈਂਟੀਲੇਸ਼ਨ ਵਾਸਤੇ। ਬਾਕੀ ਤੁਸੀਂ ਸਾਰੇ ਦੇਖ ਹੀ ਰਹੇ ਹੋ ਕਿ ਕਿਚਨ ਕਿੰਨੀ ਸੋਹਣੀ ਤਿਆਰ ਹੋਈ ਹੋਈ ਹੈ ਜੀ। ਕਲਰ ਕੰਬੀਨੇਸ਼ਨ ਦਾ ਖਾਸ ਧਿਆਨ ਰੱਖਿਆ ਹੋਇਆ। ਪੌੜੀਆਂ ਵਿੱਚ ਵੀ ਸਾਰੇ ਟਾਇਲ ਦਾ ਕੰਮ ਹੋਇਆ ਹੋਇਆ। ਤੁਹਾਨੂੰ ਦੂਜੀ ਮੰਜ਼ਿਲ ਵੀ ਦਿਖਾ ਦਿੰਨੇ ਆ ਸਾਰੀ। ਆਹ ਜੀ ਮਾਲਕਾਂ ਦਾ ਨੰਬਰ ਹੈ। ਮਾਲਕਾਂ ਦਾ ਨੰਬਰ ਤੁਸੀਂ ਨੋਟ ਕਰ ਲਓ, ਅਠਾਨਵੇਂ ਅੱਠ ਸੌ ਪਚਾਸੀ ਪੰਜਾਹ ਚਾਰ ਸੌ ਬਹੱਤਰ। ਇਹ ਮਾਲਕਾਂ ਦਾ ਨੰਬਰ ਹੈ। ਤੁਸੀਂ ਕੋਈ ਵੀ ਇਸ ਕੋਠੀ ਬਾਰੇ ਪੁੱਛਣਾ ਹੋਵੇ, ਪ੍ਰੋਪਰ ਐਡਰੈਸ ਪੁੱਛਣਾ ਹੋਵੇ ਤਾਂ ਤੁਸੀਂ ਉਹਨਾਂ ਨੂੰ ਫੋਨ ਕਰਕੇ ਵੀ ਪੁੱਛ ਸਕਦੇ ਹੋ। ਬਾਕੀ ਤੁਹਾਨੂੰ ਐਡਰੈਸ ਮੈਂ ਬੋਲ ਕੇ ਵੀ ਦੱਸ ਦਿੰਦਾ, ਸਕਰੀਨ 'ਤੇ ਵੀ ਤੁਹਾਨੂੰ ਸ਼ੋਅ ਹੋ ਰਿਹਾ। ਇਹ ਕੋਠੀ ਜੀ ਬਾਜਵਾ ਕਲੋਨੀ, ਔਜਲਾ ਬਾਈਪਾਸ, ਗੁਰਦਾਸਪੁਰ ਵਿੱਚ ਬਣੀ ਹੋਈ ਹੈ। ਮਾਲਕਾਂ ਨੇ ਇਸ ਦੀ ਡਿਮਾਂਡ ਨੱਬੇ ਲੱਖ ਰੁਪਈਆ ਰੱਖੀ ਹੈ। ਬਾਕੀ ਮੌਕੇ 'ਤੇ ਉੱਪਰ ਨੀਚੇ ਰੇਟ ਜਿਹੜਾ ਹੈ ਉਹ ਹੋ ਜਾਏਗਾ ਜਦੋਂ ਬੈਠ ਕੇ ਗੱਲ ਹੋਏਗੀ। ਦੋ ਬੈੱਡਰੂਮ ਉੱਪਰ ਬਣੇ ਹੋਏ ਹਨ ਦੂਜੀ ਮੰਜ਼ਿਲ 'ਤੇ, ਦੋਨਾਂ ਨਾਲ ਅਟੈਚ ਵਾਸ਼ਰੂਮ ਬਣੇ ਹੋਏ ਹਨ। ਪਿਛਲੇ ਪਾਸੇ ਬੈਕ ਸਾਈਡ ਤੇ ਓਪਨ ਏਰੀਆ ਛੱਡਿਆ ਹੋਇਆ, ਨਾਲ ਵਾਸ਼ਰੂਮ ਬਣਾਇਆ ਹੋਇਆ, ਨਾਲ ਵੈਂਟੀਲੇਸ਼ਨ ਵਾਸਤੇ ਸ਼ੈੱਡ ਸਿਸਟਮ ਬਣਾਇਆ ਹੋਇਆ ਜੀ। ਬਾਕੀ ਤੁਹਾਨੂੰ ਸਾਰੇ ਪਾਸੇ ਇੱਕ ਵਾਰੀ ਕੈਮਰਾ ਘੁਮਾ ਕੇ ਦਿਖਾ ਦਿੰਨੇ ਆ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਦਿਓ, ਤਾਂ ਜੋ ਆਉਣ ਵਾਲੇ ਟਾਈਮ ਵਿੱਚ ਆਪਾਂ ਘਰਾਂ, ਕੋਠੀਆਂ, ਮਕਾਨਾਂ ਦੀ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਨੋਟੀਫਿਕੇਸ਼ਨ ਆ ਜਾਵੇ ਜੀ।
It's so special.